ਸੜਕਾਂ ਦੇ ਉੱਤੇ ਛੋਟੇ-ਛੋਟੇ ਬੱਚਿਆਂ ਤੋਂ ਭੀਖ ਮੰਗਾਉਣ ਵਾਲੇ ਲੋਕਾਂ ਦੇ ਉੱਤੇ ਸਖਤ ਕਾਰਵਾਈ ਕਰ ਰਹੀ ਹੈ ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਭੀਖ ਮੰਗਾਉਣ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਉੱਥੇ ਹੀ ਜਿਹੜਾ ਕਿ ਬਾਲ ਵਿਭਾਗ ਨੇ ਅੰਮ੍ਰਿਤਸਰ ਦੇ ਵਿੱਚ ਰੈਸਕਿਊ ਮੁਹਿੰਮ ਚਲਾਈ ਹੈ ਤਾਂ ਉੱਥੇ ਹੀ ਸੜਕਾਂ ਤੇ ਛੋਟੇ-ਛੋਟੇ ਬੱਚਿਆਂ ਤੋਂ ਭੀ ਆ ਵਾਲੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਤਾਂ ਉੱਥੇ ਹੀ ਬੱਚਿਆਂ ਨੂੰ ਰੈਸਕਿਊ ਕੀਤਾ ਤਾਂ ਗੱਲਬਾਤ ਕਰਦਿਆਂ ਹੋਇਆਂ ਸਿੱਖ ਜਥੇਬੰਦੀਆਂ ਸਮਾਜ ਸੇਵੀ ਅਤੇ ਬਾਲ ਵਿਭਾਗ ਨੇ ਸਾਂਝਾ ਆਪਰੇਸ਼ਨ ਕੀਤਾ ਜਿਸ ਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਭਿਖਾਰੀ ਮੁਕਤ ਜਿਹੜਾ ਉਹ ਕੀਤਾ ਜਾਵੇਗਾ ਤਾਂ ਉਦੋਂ ਹੀ ਅਸੀਂ ਸਾਹ ਲਵਾਂਗੇ ਅਜੇ ਹੀ ਉਹਨਾਂ ਨੇ ਗੱਲਬਾਤ ਕੀਤੀ ਹੈ ਤਾਂ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਆਉ ਧਟਨਾ ਕਰਦੀਆਂ ਸਾਂਝਾ ਭਾਰੀ ਉਪਰਾਹ ਇੱਕ ਵਕਤ ਖੜੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਤੇ ਉਥੇ ਅੰਮ੍ਰਿਤਸਰ ਵਿਖਾਰੀ ਮੁਕ ਬਣਾਉਣਾ ਤਾਂ ਆ ਸਰਕਾਰ ਨਾਲ ਇਸ ਤਰ੍ਹਾਂ ਜੋ ਕਰ ਰਿਹਾ ਪ੍ਰਸ਼ਾਸਨ ਦੇ ਨਾਲ ਇੱਥੇ ਜਿਹੜੇ ਛੋਟੇ ਛੋਟੇ ਬੱਚਿਆਂ ਤੋਂ ਪੀਠ ਮੰਗੋਲਦੇ ਸੀਗੇ ਅੱਜ ਉਹ ਦੋ ਬੱਚੇ ਰੈਸਕਿਊ ਕਰ ਲਿਆ ਬਾਕੀ ਜਿਹੜੇ ਸੀ ਉਹ ਭੱਜ ਗਏ ਔਰ ਹੋਰ ਕਈ ਜਗ੍ਹਾ ਤੇ ਜਾ ਕੇ ਜਿਹੜਾ ਵਾ ਅਸੀਂ ਦੇਖਿਆ ਔਰ ਭੱਜਣ ਦੇ ਸੋ ਭਰਾਓ ਬੇਨਤੀ ਆ ਕਿ ਕੋਈ ਵੀ ਕਿਤੇ ਬੱਚੇ ਕੋਕੀਕ ਮਗਵਾਉਂਦਾ ਤੇ ਇਮੀਡੀਏਟਲੀ ਪ੍ਰਸ਼ਾਸਨ ਨੂੰ ਤਲਾਸ਼ ਕਰੋ ਲੋਕ ਸਾਨੂੰ ਵੀਡੀਓ ਪਾਉਂਦਾ ਪਏ ਤੇ ਸਾਨੂੰ ਵੀਡੀਓ ਪਾਉਣ ਦੀ ਬਜਾਏ ਪ੍ਰਸ਼ਾਸਨ ਨੂੰ ਤਲਾਸ਼ ਕਰਿਆ ਕਰੋ ਕਿਉਂਕਿ ਅੰਮ੍ਰਿਤਸਰ ਦਾ ਆਲਮੋਸਟ ਹਰ ਏਰੀਆ ਦੇ ਵਿੱਚ ਕਲੀਨ ਹੋ ਗਿਆ ਵਾ ਕੋਈ ਵੀ ਕਿਤੇ ਨਜ਼ਰ ਨਹੀਂ ਆ ਰਿਹਾ ਜਿੱਥੇ ਵੀ ਇਹ ਤੁਹਾਨੂੰ ਦਿਖਦੇ ਆ ਬੱਚਿਆਂ ਤੋਂ ਪੀਕ ਮਗਵਾਉਂਦੇ ਇਮੀਡੀਏਟਲੀ ਪ੍ਰਸ਼ਾਸਨ ਨੂੰ ਤਲਾਸ਼ ਕਰੋ ਹੁਣੇ ਪਿੰਡਾਂ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਪਿੰਡਾਂ ਦੇ ਵਿੱਚ ਜਾਣਾ ਇਹਨਾਂ ਨੇ ਸ਼ੁਰੂ ਕਰਤਾ ਉੱਥੇ ਜਾ ਕੇ ਕਿਸੇ ਨੂੰ ਕਹਿੰਦੇ ਆਟਾ ਲੈ ਦਿਓ ਕਿਸੇ ਨੂੰ ਕਹਿੰਦੇ ਅਸੀਂ ਸਕੂਲ ਦੀ ਫੀਸ ਚਾਹੀਦੀ ਸਾਨੂੰ ਦੇ ਦਿਓ ਇਸ ਤਰੀਕੇ ਦੇ ਨਾਲ ਇਸ ਸਕੈਮ ਕਰ ਰਹੇ ਆ। ਤੁਹਾਨੂੰ ਪਤਾ ਹੋਵੇ ਬੱਚੇ ਇਹਨਾਂ ਦੇ ਨਹੀਂ ਹੈਗੇ। ਇਹਨਾਂ ਨੂੰ ਪੈਸੇ ਨਾ ਦਓ। ਇਹ ਕਾਨੂੰਨਨ ਅਪਰਾਧ ਆ। ਬੱਚਿਆਂ ਦੀ ਪੜ੍ਹਨ ਦੀ ਉਮਰ ਆ, ਨਾ ਕਿ ਠੀਕ ਮੰਗਣ ਦੀ। ਜਦੋਂ ਤੁਸੀਂ ਇਹ ਪੈਸੇ ਆਪਣੇ ਕਿਰਤ ਕਮਾਈ ਚੋਂ ਦਿੰਦੇ ਜੇ ਤੁਹਾਨੂੰ ਲੱਗਦਾ ਕਿ ਅਸੀਂ ਪੁੰਨ ਕਰ ਰਹੇ ਆ ਪਰ ਨਹੀਂ। ਇਹ ਇੱਕ ਤਰ੍ਹਾਂ ਦਾ ਕ੍ਰਾਈਮ ਐ। ਕ੍ਰਾਈਮ ਨੂੰ ਬढ़ावा ਦੇ ਰਹੇ ਆ। ਇਹ ਬੱਚੇ ਇਹਨਾਂ ਦੇ ਨਹੀਂ ਆ। ਅਮ੍ਰੇਸਰ ਸਫਿਤੀ ਦਾ ਘਰ ਅਮ੍ਰੇਸਰ ਆਪਾਂ ਬੁਖਾਰੀ ਮੁਕਤ ਕਰਨਾ। ਉਹ ਕਰਕੇ ਹੀ ਰਹਿਣਾ ਵਾ। ਔਰ ਜਿੱਥੇ ਤੁਹਾਨੂੰ ਨਜ਼ਰ ਆਉਂਦੇ ਆ ਇਮੀਜੇਟਲੀ ਸਾਨੂੰ ਤਲਾਹ ਕਰੋ ਸਾਡੀ ਟੀਮ ਉਸੇ ਵੱਡੇ ਪ੍ਰਸ਼ਾਸਨ ਨੂੰ ਦੱਸ ਦਿੰਦੀ ਹੈ ਜੇ ਤੁਹਾਡੇ ਕੋਲ ਪ੍ਰਸ਼ਾਸਨ ਦਾ ਨੰਬਰ ਹੈਗਾ ਤੇ ਉਹਨਾਂ ਨੂੰ ਦੱਸੋ ਸੋ ਇਹਨੇ ਮੇਰੀ ਬੇਤੀ ਪ੍ਰਵਾਨ ਕਰਿਓ ਹਰਮਨਜੀਤ ਕੁਦਰ ਮਾਈਕੁਰਜੀ ਦਾ ਖਾਲਸਾ ਮਾਈਕੁਰਜੀ ਦੀ ਫਤਿਹ ਪੰਜਾਬ ਵਾਸੀਓ ਜਿਵੇਂ ਕਿ ਪਤਾ ਹੈ ਕਿ ਸਾਰਾ ਏਰੀਆ ਪਠਾਰੀ ਮੁਕਤ ਹੋ ਚੁੱਕਿਆ ਪਰ ਕਈ ਜਗਾਵਾਂ ਤੇ ਲੁਕੇ ਬੈਠੇ ਐ ਜਿਵੇਂ ਆ ਪੁਲਿਸ ਇੱਥੋਂ ਅਜ ਪ੍ਰਸ਼ਾਸਨ ਨੇ ਦੋ ਰੈਸਕਿਊ ਕੀਤੇ ਆ ਇਹਨੇ ਥੋੜੇ ਥੋੜੇ ਹੋਣੇ ਇੱਕ ਇੱਕ ਥੋੜੇ ਥੋੜੇ ਪਾਟਾਂ ਦੇ ਵਿੱਚ ਜਿਵੇਂ ਦੋ ਦੋ ਜਾਣੇ ਚਾਰ ਚਾਰ ਜਾਣੇ ਇਹ ਇਸ ਤਰ੍ਹਾਂ ਮੰਗਲ ਲੱਗ ਪਏ ਆ ਝੋਂਡ ਮੰਗਣੋਂ ਹਟ ਗਏ ਆ ਸੋ ਝੂਗੀਆਂ ਦੇ ਵਿੱਚ ਇਹਨਾਂ ਨੇ ਜਿਹੜਾ ਸੀ ਝੂਗੀਆਂ ਸੀ ਉਹੀ ਖਾਲੀ ਹੋ ਚੁੱਕੀਆਂ ਇਹਨਾਂ ਦੀ ਹੈ ਤਕਰੀਬਨ ਸੋ ਸਾਡੇ ਅਕੇ ਬੇਨਤੀ ਹੈ ਜਿਵੇਂ ਸਾਨੂੰ ਵੀਰ ਨੇ ਕਿਹਾ ਕਿ ਸਾਨੂੰ ਵੀਡੀਓ ਫੋਨ ਨਾਲੋਂ ਪ੍ਰਸ਼ਾਸਨ ਨੂੰ ਵੀਡੀਓ ਪਾਓ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗੇ ਕਿ ਕਿੱਥੇ ਜਿਹੜੇ ਮੌਕੇ ਤੇ ਜਾ ਕੇ ਐਕਸ਼ਨ ਕਰੇ ਹਾਂਜੀ ਤਾਂ